ਪੁਲਿਸ ਜ਼ਿਲ੍ਹਾ Khanna ਦੇ ਦੋਰਾਹਾ ਥਾਣੇ ਦੇ ਪਿੰਡ ਬਿਲਾਸਪੁਰ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਐਸਜੀਪੀਸੀ ਅਤੇ ਡੇਰਾ ਮਹੰਤ ਪ੍ਰਬੰਧਕਾਂ ਦੇ ਵਿੱਚ ਹੋਈ ਖੂਨੀ ਝੜਪ। ਜ਼ਮੀਨ
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਅ, ਸਾਡੇ ਹੱਕ 'ਚ ਹੋਈ ਹੈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ ਤੇ ਜ਼ਮੀਨ ਜਿਹੜੀ ਆ ਅ, ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ।
ਜ਼ਮੀਨ ਮੈਂ ਅਹ, ਜਿਸ ਤਰ੍ਹਾਂ ਹੁਣ ਅਹ, ਦਿੱ- ਦਿੱਤੇ ਆ ਬਿਆਨ ਪਹਿਲਾਂ, ਤੇ ਇਹ ਜ਼ਮੀਨ ਕੋਈ ਦੋ ਸੌ ਢਾਈ ਸੌ ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਸਾ- ਦਾਨ ਕੀਤੀ ਸਾਡੇ।
ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਚੀਜ਼ ਛੱਡਣੀ ਹੁੰਦੀ ਆ, ਤੇ ਮੈਂ ਸਮਝਦਾ ਬਈ।
ਹਾਂਜੀ, ਤਰ੍ਹਾਂ ਚ ਆਪਸ 'ਚ ਝਗੜਾ ਹੋਇਆ ਹੈ। ਉੱਥੇ ਜਾ ਕੇ ਜਦੋਂ ਮੌਕੇ ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ ਐਸਜੀਪੀਸੀ ਅਤੇ ਜਿਹੜੇ ਉੱਥੇ ਮਹੰਤ ਰਹਿੰਦੇ ਨੇ, ਇਹਨਾਂ ਵਿੱਚ ਕੋਈ ਲੈਂਡ ਦਾ ਅਹ, ਰੌਲਾ ਸੀਗਾ, ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਪੁਲਿਸ ਜ਼ਿਲ੍ਹਾ Khanna ਦੇ ਦੋਰਾਹਾ ਥਾਣੇ ਦੇ ਪਿੰਡ ਬਿਲਾਸਪੁਰ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਐਸਜੀਪੀਸੀ ਅਤੇ ਡੇਰਾ ਮਹੰਤ ਪ੍ਰਬੰਧਕਾਂ ਦੇ ਵਿੱਚ ਹੋਈ ਖੂਨੀ ਝੜਪ। ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋਹਾਂ ਧਿਰਾਂ ਹੋਈਆਂ ਆਹਮਣੇ ਸਾਹਮਣੇ। ਝੜਪ ਵਿੱਚ ਦੋਹਾਂ ਧਿਰਾਂ ਦੇ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ।
ਮੈਂ ਵਿਜੇ ਸਿੰਘ, ਐਡੀਸ਼ਨਲ ਸਕੱਤਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ।
ਤੇ ਕੀ ਮਸਲਾ ਹੋਇਆ ਜੀ?
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਅ, ਸਾਡੇ ਹੱਕ 'ਚ ਹੋਈ ਹੈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ ਤੇ ਜ਼ਮੀਨ ਜਿਹੜੀ ਆ ਅ, ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਵਾਹੁਣ ਆਏ। ਤੇ ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ।
ਸਕੱਤਰ ਸਾਹਿਬ, ਕਿੰਨੀ ਜ਼ਮੀਨ ਹੈ ਜੀ ਉਹ?
ਅ, ਸਾਢੇ ਇੱਕੀ ਕਿੱਲੇ।
ਤੇ ਉਹਨਾਂ ਤੇ ਕਬਜ਼ਾ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ, ਉਹ ਕੌਣ ਨੇ?
ਉਹ ਪਿੰਡ ਦੇ ਹੈਗੇ ਨੇ ਕੋਈ ਮ- ਆਪਣੇ ਆਪ ਨੂੰ ਮਹੰਤ ਕਹਿੰਦੇ ਨੇ ਹਾਂਜੀ। ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ, ਹਾਈ ਕੋਰਟ ਦਾ ਫੈਸਲਾ ਹੋ ਗਿਆ, ਨਾਲੇ ਅਹ, ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ, ਕੋਈ ਬੰਦੇ ਦੇ ਨਾਮ ਥੋੜਾ, ਕਿਸੇ ਦੇ ਨਾਮ ਨਾ ਨਿੱਜੀ ਹੈ ਕਿਸੇ ਦੀ। ਜਿੰਨੇ ਤੁਸੀਂ ਮੁਲਾਜ਼ਮ ਵੇਖਿਓ, ਇਹ ਕੋਈ ਨਿੱਜੀ ਥੋੜਾ ਆਏ ਨੇ, ਇਹ ਤਾਂ ਸੰਸਥਾ ਦੇ ਮੁਲਾਜ਼ਮ ਨੇ।
ਅੱਜ ਜਦੋਂ ਅੱਜ ਆਪਾਂ ਕਾ- ਗਏ ਸੀ ਵਾਹੁਣ ਵਾਸਤੇ ਜੀ, ਕੋਈ ਪੁਲਿਸ ਫੋਰਸ ਨਾਲ ਸੀ ਜਾਂ ਆਪਣੀ ਟੀਮ?
ਜੀ। ਨਹੀਂ ਜੀ, ਪੁਲਿਸ ਫੋਰਸ ਸਾਡੇ ਨਾਲ ਨਹੀਂ ਸੀ।
ਤੇ ਫਿਰ ਕੀ ਹੋਇਆ, ਕੀ ਹੋਇਆ ਉੱਥੇ?
ਕੁਛ ਨਹੀਂ, ਉਹ ਕੋਈ ਗਲ ਪੈ ਗਏ ਜੀ, ਅਸੀਂ ਤੇ ਖਲੋਤੇ ਆ ਜੇ, ਅਸੀਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਵੜੇ, ਵੇ- ਖਲੋਤੇ ਆ ਤੇ ਉਹ ਸਾਡੇ ਗਲ ਪੈ ਗਏ, ਕਿਰਪਾਨਾਂ ਮਾਰੀਆਂ ਸਾਨੂੰ, ਨੰਗੀਆਂ ਕਿਰਪਾਨਾਂ, ਰੱਜੇ ਨਸ਼ੇ ਦੇ ਨਾਲ। ਇਹ ਕੋਈ ਕਾਨੂੰਨ ਥੋੜਾ ਹੈ। ਇਹ ਤਾਂ ਮੇਰੇ ਪੰਦਰਾਂ ਮੁਲਾਜ਼ਮ ਜ਼ਖਮੀ ਹੋਏ ਘੱਟੋ ਘੱਟ, ਜਿਨ੍ਹਾਂ ਦੇ ਹ- ਹੱਥ ਬਾਹਾਂ ਜਿਹੜੀਆਂ, ਸੌਰੀ, ਜਿਹੜੀਆਂ ਉਂਗਲਾਂ ਕਈ ਉਹ ਨਾਲੋਂ ਲ- ਲੱਥ ਗਈਆਂ, ਅੰਗੂਠੇ ਲੱਥ ਗਈਆਂ।
ਤੇ ਕੌਣ ਕੌਣ ਜਿਹੜੇ ਜ਼ਖਮੀ ਹੋਏ ਨੇ?
ਫਿਰ ਜਿਹੜੇ ਪੈਟਰੋਲ ਬੰਬ ਜਿਹੜੇ ਨੇ ਉਹਨਾਂ ਨੇ ਪਹਿਲੋਂ ਬਣਾ ਕੇ ਰੱਖੇ ਸੀ, ਉਹ ਸਾਡੀਆਂ ਗੱਡੀਆਂ ਤੇ ਵੀ ਉਹਨੇ ਚਲਾਏ ਨੇ, ਸਾਡੇ ਤੇ ਵੀ ਚਲਾਏ ਨੇ, ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ। ਇਹ ਟਰੈਕਟਰ ਧੰਨ ਗੁਰੂ ਰਾਮਦਾਸ ਜੀ ਦੇ ਨੇ, ਗੁਰੂ ਘਰਾਂ ਦੇ ਨੇ, ਕੋਈ ਆਹ ਕਿਸੇ ਨਿੱਜੀ ਟਰੈਕਟਰ ਥੋੜਾ ਕਿਸੇ ਦਾ ਹੈ, ਗੁਰੂ ਘਰਾਂ ਦੇ ਟਰੈਕਟਰ ਸੀ। ਅਸੀਂ ਤਾਂ ਆਪਣੀ ਜ਼ਮੀਨ ਵਾਹੁਣ ਆਏ ਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ, ਇਹਨਾਂ ਦੇ ਪਰਚੇ ਕੀਤੇ ਜਾਣ। ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ। ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੇ ਹੱਕ ਦੇ ਵਿੱਚ ਡਟਣ। ਹਾਂ,
ਜਿਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਉਹ ਆਪਣੇ ਮਹੰਤਾਂ ਦਾ ਕੋਈ ਡੇਰਾ ਨੇ, ਕੋਈ ਉੱਥੇ ਕੋਈ ਹੋਰ ਤਾਂ ਨਹੀਂ ਚੀਜ਼ ਸ਼ੋਭਿਤ ਕੀਤੀ ਹੋਈ ਉਹਨਾਂ ਨੇ?
ਨਹੀਂ, ਕੋਈ ਨਹੀਂ, ਸਾਨੂੰ ਉਹਦੇ ਨਾਲ ਮਤਲਬ ਹੀ ਕੋਈ ਨਹੀਂ। ਵੇਖੋ ਜੀ, ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ, ਅਸੀਂ ਤਾਂ ਇਹ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡ ਦੇ, ਤੁਹਾਨੂੰ ਨੌਕਰੀਆਂ ਵੀ ਦੇ ਦਿੰਦੇ ਹਾਂ ਦੋ ਚਾਰ ਬੰਦਿਆਂ ਨੂੰ, ਪੰਜ ਚਾਰ ਬੰਦਿਆਂ ਜਿਹਨੂੰ ਤੁਸੀਂ ਕਹਿੰਦੇ ਜੀ ਨਾ ਜੀ, ਤੁਹਾਨੂੰ ਅਸੀਂ ਸੰਸਥਾ ਦੇ ਵਿੱਚ ਰੱਖ ਲੈਂਦੇ ਹਾਂ, ਪਰ ਗੁਰੂ ਰਾਮਦਾਸ ਦੇ ਦਰ ਦੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨ ਉਹ ਛੱਡ ਦਿਓ। ਪਰ ਉਹ ਉਸ ਕਿਸੇ ਗੱਲ ਤੇ ਆਏ ਹੀ ਨਹੀਂ। ਨਾ ਇਹ ਤਾਂ ਨਹੀਂ ਨਾ ਵੀ ਕੋਈ ਨਿਆਂ ਨਹੀਂ ਨਾ ਹੈਗਾ। ਗੁਰੂ ਘਰ ਗੁਰੂ ਘਰ ਦੀ ਜਾਇਦਾਦ ਆ, ਉਹ ਤਾਂ ਅਸੀਂ ਅਹ, ਸਰਦਾਰ ਬਹਾਦਰ ਛਡਾਵਾਂਗੇ, ਅੱਜ ਨਾ ਛਡਾਵਾਂਗੇ, ਹੋਰ ਤਾਂ ਉਹ ਤਾਂ ਛਡਾਉਣੀ ਛਡਾਉਣੀ।
ਮੇਰਾ ਨਾਮ ਕਰਮਜੀਤ ਉਦਾਸੀ।
ਇਹ ਪੂਰਾ ਮਸਲਾ ਕੀ ਹੈ ਜਿਹੜੀ ਜ਼ਮੀਨ ਨੂੰ ਲੈ ਕੇ ਅੱਜ ਵਿਵਾਦ ਹੋਇਆ?
ਜ਼ਮੀਨ ਮੈਂ ਅਹ, ਜਿਸ ਤਰ੍ਹਾਂ ਹੁਣ ਅਹ, ਦਿੱ- ਦਿੱਤੇ ਆ ਬਿਆਨ ਪਹਿਲਾਂ, ਤੇ ਇਹ ਜ਼ਮੀਨ ਕੋਈ ਦੋ ਸੌ ਢਾਈ ਸੌ ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਸਾ- ਦਾਨ ਕੀਤੀ ਸਾਡੇ ਬਜ਼ੁਰਗਾਂ ਨੂੰ, ਮਤਲਬ ਮਹੰਤਾਂ ਨੂੰ। ਉੱਥੇ ਜਗ੍ਹਾ ਤੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਕੇਸਰਦਾਸ, ਜਿਹਦੇ ਨਾਂ ਤੇ ਲਿਖਤ ਵੀ ਹੋਈ ਆ। ਉਸ ਟਾਈਮ ਦੀ ਲਿਖਤ ਆ ਸਾਡੇ ਕੋਲ, ਉਰਦੂ ਦੀਆਂ ਠੀਕ ਹੈ ਲਿਖਤਾਂ ਨੇ। ਤੇ ਇਹ ਅਚਾਨਕ ਹੀ ਆ ਕੇ ਪਤਾ ਨਹੀਂ ਅਹ, ਉੱਨੀ ਸੌ ਪੰਜਾਹ ਜਾਂ ਸੱਠ ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ 'ਚ ਬਿਰਵਾ ਪੈਂਦਾ। ਉਸ ਤੋਂ ਬਾਅਦ ਇਹ ਦਾਅਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰ- ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਜਦੋਂ ਕਿ ਕੇਸ ਚੱਲੇ, ਕੇਸ ਅਸੀਂ ਜਿੱਤੇ, ਕਿਸੇ ਚੋਂ ਵੀ ਜਿੱਤੇ, ਕਿਸੇ ਅਸੀਂ ਕਿਤੇ, ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜ਼ ਹੋ, ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ। ਠੀਕ ਹੈ ਜੀ।
ਇੰਨੀ ਪੁਰਾਣੀ ਜ਼ਮੀਨ ਦਾ ਅੱਜ ਅਚਾਨਕ ਕਿਉਂ ਇਹ ਜਿਹੜਾ ਵਿਵਾਦ?
ਨਹੀਂ, ਇਹ ਅ, ਅੱਜ ਨਹੀਂ ਅਚਾਨਕ ਹੋਇਆ ਸੀ। ਇਹ ਦੋ ਹਜ਼ਾਰ ਦਸ ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਇਹਨਾਂ ਦਾ ਜਦੋਂ ਇਹ ਅ, ਇਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਉਹ, ਕੇਸ ਚੱਲਦੇ ਚੱਲਦੇ ਆ ਗਏ ਸੀਗੇ, ਤੇ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ, ਜੋ ਵੀ ਦਸ ਸਾਲ ਹੁੰਦਾ ਕਬਜ਼ਾ ਉਹਦੇ ਅੰਦਰ ਅੰਦਰ ਕਰਨਾ ਹੁੰਦਾ। ਅਚਾਨਕ ਹੀ ਇਹ ਕੋਈ ਸਰ- ਕੋਈ ਗਵਰਨਮੈਂਟ ਦਾ ਵੱਲੋਂ ਅ, ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ। ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ਼ ਹੋ ਜਾਂਦੇ ਨੇ ਉੱਥੇ। ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ, ਉਹ ਡ- ਉੱਥੇ ਪਹੁੰਚਦੇ ਨੇ, ਡਿਸਮਿਸ ਐਂਡ ਡਿਫਾਲਟ ਹੋ ਜਾਂਦਾ, ਜਿਹੜੀ ਸਾਡੇ ਕੋਲ ਨਕਲ ਹੈਗੀ ਆ। ਠੀਕ ਹੈ ਜੀ। ਫਿਰ ਅਸੀਂ ਉਸ ਟਾਈਮ ਉਸ ਟਾਈਮ ਵੀ ਝਗੜਾ ਹੁੰਦਾ ਸਾਡਾ ਝਗੜਾ, ਉਹ ਝਗੜੇ ਦਾ ਕੇਸ ਚੱਲ ਰਹੇ ਸੀਗੇ। ਉਹ ਝਗੜੇ ਦੇ ਕੇਸ 'ਚ ਅਸੀਂ ਵੀ ਜਿੱਤੇ ਥੱਲੇ, ਫਿਰ ਇਹਨਾਂ ਦੇ ਫੇਵਰ 'ਚ ਵੀ ਹੋਇਆ। ਹੁਣ ਉਹ ਕੇਸ ਚੱਲਦਾ ਹਾਈ ਕੋਰਟ।
ਜਿਹਦੇ ਇਹਨਾਂ ਨੂੰ ਸੰਮਣ ਹੋਏ ਜਾਂ ਲੇਟ ਹੋ ਗਏ ਉਹਨੂੰ, ਜਿਹਦੇ 'ਚ ਇਹ ਕਹਿ ਰਹੇ ਸੀ ਕਿ ਇਹਨਾਂ ਨੇ ਆ- ਜਾ ਕੇ ਡੀਸੀ ਦੇ ਦਰਖਾਸਤ ਦੇਤੀ। ਡੀਸੀ ਸਾਹਿਬ ਨੇ ਸਾਨੂੰ ਉੱਨੀ ਤਰੀਕ ਦਿੱਤੀ, ਉੱਨੀ ਤਰੀਕ ਦੀ ਸਾਨੂੰ ਚਿੱਠੀ ਆਈ ਵੀ ਉੱਨੀ ਤਰੀਕ ਨੂੰ ਆਓ ਤੁਸੀਂ। ਉੱਨੀ ਤਰੀਕ ਨੂੰ ਸਾ- ਅਸੀਂ ਗਏ, ਸਾਡੇ ਵਕੀਲ ਸਾਹਿਬ ਗਏ, ਉੱਥੇ ਉਹਨਾਂ ਨੇ ਪ੍ਰੋਪਰ ਸਾਰਾ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਸਾਡਾ, ਆਹ ਕੇਸ ਸਾਡੇ ਅੱਠਵੇਂ ਮਹੀਨੇ ਦੀ ਸੱਤ ਤਰੀਕ ਸਾਡੀ ਪਈ ਹੋਈ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ ਤਿੰਨ ਸੱਤ ਦੀ ਤਿੰਨ ਜੁਲਾਈ ਦੀ ਤਿੰਨ ਜੁਲਾਈ ਦੋ ਹਜ਼ਾਰ ਚੌਵੀ ਦੀ ਡੇਟ ਦੇਤੀ ਆ, ਠੀਕ ਹੈ, ਵੀ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀ। ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ, ਉਹਦੀ ਵੇਟ ਨਹੀਂ ਕੀਤੀ, ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਹਲੀ ਸੀਗੀ। ਠੀਕ ਹੈ, ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ 'ਚ ਹੈ, ਤੁਸੀਂ ਕਾਹਲੀ ਕਿਉਂ ਕਰਦੇ ਹੋ? ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੂਲਾਂ ਦੀ?
ਤੁਹਾਡੇ ਘਰ ਦੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਸਾਡੇ ਧਿਰ ਦੇ ਛੇ ਤਾਂ ਦੇਖੋ ਜੀ ਸੀਰੀਅਸ, ਮਤਲਬ ਇੱਥੇ ਸਾਰਾ ਅਹ, ਜਿਹੜੇ ਹਸਪੀਟਲ 'ਚ ਆ। ਬਾਕੀ ਚਾਰ ਪੰਜ ਕੁਝ ਲੇਡੀਜ਼ ਹੈਗੀਆਂ, ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ ਮਤਲਬ ਲੜਕੇ, ਮਤਲਬ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਨੇ।
ਕਿਹੜੇ ਵੈਪਨ ਯੂਜ਼ ਕੀਤੇ ਗਏ ਨੇ?
ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀਗੇ ਜੀ। ਤੁਸੀਂ ਅਮ, ਮਤਲਬ ਮੈਂ ਸਵੇਰੇ ਜਿਵੇਂ ਅ, ਦੋਰਾਹੇ ਤੋਂ ਆਇਆ, ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ ਔਰ ਟਾਕੂ, ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ। ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ, ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ। ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ, ਉਹ, ਉਹ ਕਿਰਪਾਨਾਂ ਲੈ ਆਏ।
ਉਹ ਐਲੀਗੇਸ਼ਨ ਲਾ ਰਹੇ ਕਿ ਪੈਟਰੋਲ ਪੰਪ ਬਣਾ ਕੇ ਰੱਖੇ ਹੋਏ ਸੀ ਤੁਹਾਡੇ ਤੋਂ।
ਦੱਸੋ ਜੀ ਕਿੱਥੇ ਚੱਲਿਆ? ਅਗਰ ਉਹਨਾਂ ਕੋਲ ਕੋਈ ਹੈਗਾ, ਅਗਰ ਉਹਨਾਂ ਕੋਲ ਵੀਡੀਓ ਹੈ, ਸਬੂਤ ਦੇਣ ਸਾਹਮਣੇ ਵੀ ਆਹ ਅਸੀਂ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਅਹ, ਜਿਹੜੀ ਜ਼ਮੀਨ ਦੇ ਉੱਤੇ ਛੇ ਪਰਿਵਾਰ ਨੇ ਸੇਵਾਦਾਰ, ਜਿਹੜੇ ਉੱਥੇ ਮੰਦਿਰ ਬਣਿਆ ਹੈ ਬਾਬੇ ਦਾ ਔਰ ਅਹ, ਡੇਰਾ ਸਾਹਿਬ ਬਣਿਆ ਹੈ, ਉਹਦੀ ਸੇਵਾ ਕਰਦੇ ਨੇ। ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਉਂਦੀ ਆ, ਆਹ ਪਿੰਡ ਦੇ ਖੜੇ ਨੇ ਵੀ ਕਿੰਨੀ ਕੁ ਆਮਦਨ ਹੋਊਗੀ, ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ, ਠੀਕ ਹੈ। ਸਾਡਾ ਤਾਂ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ, ਕਿਉਂ ਹੁਣ ਮੈਂ ਚਲੋ ਉਹ ਸਭ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਇਹ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ। ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ, ਆਪਣਾ ਗੁਜ਼ਾਰਾ ਵੀ ਕਰਦੇ ਆ ਔਰ ਡੇਰੇ ਦੀ ਸੰਭਾਲ ਵੀ ਕਰਦੇ ਆ। ਔਰ ਡੇਰਾ ਤੁਸੀਂ ਜਾ ਕੇ ਦੇਖੋ, ਅਸੀਂ ਉੱਥੇ ਜੇ ਕੁਝ ਨਸ਼ਾ ਕਰਦੇ ਹੋਈਏ ਤਾਂ ਅਸੀਂ ਡੇਰੇ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ, ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਹਾਂ ਕੋਈ ਡੇਰਾ ਸੰਭਾਲ ਰਹੇ ਨੇ।
ਉਹਦਾ ਕਬਜ਼ਾ ਆਲਰੇਡੀ ਭਾਵੇਂ ਕਾਗਜ਼ਾਂ ਸਾਡੇ ਕੋਲੇ ਚੱਲ ਰਿਹਾ, ਪਰ ਉਹਦੇ ਸੰਬੰਧ ਚ ਆਏ ਸੀ। ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸੇ ਕੋਲ ਹੁੰਦਾ, ਛਡਾਉਣ ਦੀ ਚੀਜ਼ ਛੱਡਣੀ ਹੁੰਦੀ ਆ, ਤੇ ਮੈਂ ਸਮਝਦਾ ਬਈ ਹੋ ਗਈ ਗੱਲ।
ਹਾਂਜੀ, ਇੱਕ ਮਿੰਟ। ਨਹੀਂ, ਜਿਹੜੀ ਝੜਪ ਹੋਈ ਹੈ ਜੀ ਅੱਜ,
ਝੜਪ ਫਿਰ ਇਹ ਗਲਤ ਹੈ ਨਾ ਹੁਣ ਜਿਹੜੇ ਝੜਪ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਬਜ਼ਾ, ਸ਼੍ਰੋਮਣੀ ਕਮੇਟੀ ਜ਼ਿਆਦਾ ਤੇ ਅੱਗੇ ਜਿੱਥੇ ਉਹ ਸਾਰਾ ਕੁਝ ਆ, ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੈਚੁਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ।
ਇਨ ਫਿਊਚਰ ਸਰ ਕੀ ਕਹੂੰਗਾ ਕਬਜ਼ਾ ਲੈਣ ਲਈ?
ਨਹੀਂ, ਇਹ ਫਿਰ ਹਾਲੇ ਹਾਲ ਦੀ ਘੜੀ ਤਾਂ ਅਸੀਂ ਆਪਣੇ ਪਹਿਲਾਂ ਇਹਨਾਂ ਦੇ ਕਰਮਚਾਰੀ ਜਿਹੜੇ ਵਿਚਾਰੇ ਪਟੜੇ ਆ, ਇਹਨਾਂ ਦੀ ਖਬਰ ਲੈਣ ਆਇਆ ਮੈਂ। ਐਡਮਿਨਿਸਟ੍ਰੇਸ਼ਨ ਕੋਲੋਂ ਇਹਨਾਂ ਦੀ ਕਰਾਂਗੇ, ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ। ਬਾਕੀ ਜਿਹੜਾ ਸਿਸਟਮ ਸਾਡਾ ਸਾਡਾ ਅੱਗੇ ਆਲਰੇਡੀ ਹੈਗਾ, ਉਹਨੂੰ ਕੰਮ ਚਲਾਵਾਂਗੇ।
ਅ- ਅੱਜ ਸਾਨੂੰ ਨੀਅਰ ਅਬਾਊਟ ਦਸ ਕੁ ਵਜੇ, ਦਸ ਸਵਾ ਦਸ ਵਜੇ ਦੋਰਾਹੇ ਥਾਣੇ ਇਨਫੋਰਮੇਸ਼ਨ ਆਈ ਕਿ ਬਿਲਾਸਪੁਰ ਵਿੱਚ ਦੋ ਧਿਰਾਂ 'ਚ ਆਪਸ 'ਚ ਝਗੜਾ ਹੋਇਆ ਹੈ। ਉੱਥੇ ਜਾ ਕੇ ਜਦੋਂ ਮੌਕੇ ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ ਐਸਜੀਪੀਸੀ ਅਤੇ ਜਿਹੜੇ ਉੱਥੇ ਮਹੰਤ ਰਹਿੰਦੇ ਨੇ, ਇਹਨਾਂ ਵਿੱਚ ਕੋਈ ਲੈਂਡ ਦਾ ਅ, ਰੌਲਾ ਸੀਗਾ, ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ।
ਤੇ ਪੁਲਿਸ ਵੱਲੋਂ ਕੀ ਕਰਦੇ?
ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ, ਉਹ ਹਜੇ ਹਸਪਤਾਲ ਦਾਖਲ ਨੇ ਤੇ ਐਮਐਲਆਰ ਆਉਣ ਤੇ ਦੋਨਾਂ ਦੀਆਂ ਅ, ਮਤਲਬ ਦੋਨਾਂ ਦੋਨਾਂ ਧਿਰਾਂ ਦੇ ਬਿਆਨ ਲਿੱਤੇ ਜਾਣਗੇ ਜੀ ਤੇ ਨੈਕਸਟ ਜੋ ਨੈਸੈਸਰੀ ਐਕਸ਼ਨ ਹੋਗਾ, ਉਹ ਲਿੱਤਾ ਜਾਵੇਗਾ ਜੀ।
ਕਿੰਨੇ ਬੰਦੇ ਜ਼ਖਮੀ ਨੇ?
ਜੋ ਹਜੇ ਪਤਾ ਲੱਗਿਆ, ਹਜੇ ਇੱਕ ਇੱਕ ਸਾਈਡ ਤੋਂ ਨੌਂ ਦਸ ਬੰਦੇ ਨੇ ਤੇ ਦੂਜੀ ਸਾਈਡ ਤੋਂ ਤਿੰਨ ਚਾਰ ਬੰਦੇ ਜ਼ਖਮੀ ਹੋਏ ਨੇ ਜੀ।
ਸਿਚੁਏਸ਼ਨ ਅੰਡਰ ਕੰਟਰੋਲ ਹੈ?
ਹਜੇ ਜੀ ਸਭ ਕੁਝ ਲਾਅ ਐਂਡ ਆਰਡਰ ਸਿਚੁਏਸ਼ਨ ਸਭ ਪੀਸਫੁਲ ਹੈ ਜੀ।